ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ, ਨਮਕ ਹਰਾਮੀਆਂ। ਪਤਾ ਨਹੀਂ ਸੀ ਮਾੜੀ ਤੇਰੀ ਨੀਤੀ ਹੋਵੇਗੀ। ਹਾਂ, ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ।
ਉਹ ਦੇਖੋ, ਮੁੜ ਰਿਹਾ ਹੈ।
ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋ।
ਚਲੋ ਚਲੋ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਸ਼੍ਰੀ Fatehgarh Sahib ਮੱਥਾ ਟੇਕਣ ਵਾਸਤੇ ਜੀ।
ਸ਼ਹਿਨਸ਼ਾਹ ਕੀ ਲਿਖਾਂ ਸਿਫਤ ਤੇਰੀ, ਤੇਰੇ ਕੌਤਕ ਬਸ ਕੱਲੇ ਤੂੰ ਜਾਣੇ।
ਇਹ ਸ਼ਾਮ ਦਾ ਟਾਈਮ ਅਸੀਂ ਚੱਲੇ ਹਾਂ ਜੀ, ਕਿਉਂਕਿ ਬੱਚਿਆਂ ਦੀ ਪੜ੍ਹਾਈ ਕਰਕੇ ਟਾਈਮ ਨਹੀਂ ਸੀ ਜੀ ਲੱਗਦਾ Fatehgarh Sahib ਜਾਣ ਦਾ ਜੀ।
ਵਾਰ ਇੱਕ ਇੱਕ ਜੀ ਪਰਿਵਾਰ ਦਾ ਵੇ, ਜੰਗਲਾਂ ਵਿੱਚ ਵੀ ਉਹਦੇ ਰੰਗ ਮਾਣੇ।
ਅਤੇ ਬਹੁਤ ਟਾਈਮ ਬਾਅਦ ਪਰਮਾਤਮਾ ਨੇ ਬਖਸ਼ਿਆ ਜੀ ਇਹ ਸਮਾਂ। ਅਤੇ ਲਓ ਜੀ, ਆਪਾਂ ਚੱਲ ਪਏ ਜੀ ਗੁਰਦੁਆਰਾ ਸਾਹਿਬ ਨੂੰ।
ਦੋ ਵਾਰੇ ਵਿੱਚ ਸਰਹੰਦ ਦੇ ਨੇ, ਦੋ ਵਾਰੇ ਵਿੱਚ ਚਮਕੌਰ ਸੋਹਣੇ।
ਅਤੇ ਜੋ ਉੱਥੇ ਜਾ ਕੇ ਸ਼ਾਂਤੀ ਮਿਲੀ ਹੈ ਜੀ, ਭੀੜ ਬਹੁਤ ਸੀ ਵੈਸੇ ਤਾਂ, ਅਤੇ ਜੋ ਉੱਥੇ ਜਾ ਕੇ ਪਰਮਾਤਮਾ ਦੇ ਘਰ ਜਾ ਕੇ ਜੋ ਸ਼ਾਂਤੀ ਮਿਲੀ ਹੈ ਜੀ, ਸਕੂਨ ਮਿਲਿਆ ਹੈ, ਜਾਂ ਉਹਨਾਂ ਦੀਆਂ ਸ਼ਹੀਦੀਆਂ ਦੇਖ ਕੇ ਦਿਲ ਨੂੰ ਝੰਜੋੜਿਆ ਗਿਆ ਤਾਂ ਬਹੁਤ ਉਹ ਲੱਗਿਆ ਜੀ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਜੀ ਬੱਚਿਆਂ ਨੇ ਜੀ, ਅਤੇ ਮਾਤਾ ਗੁਜਰੀ ਜੀ ਨੇ ਜੀ, ਉਹਨਾਂ ਨੂੰ ਅਸੀਂ ਸਾਨੂੰ ਕਈ ਜਨਮ ਲੱਗ ਸਕਦੇ ਨੇ ਜੀ ਵੀ ਉਹਨਾਂ ਦਾ ਧੰਨਵਾਦ ਕਰਨ ਲਈ, ਕਿਉਂਕਿ ਉਹਨਾਂ ਨੇ ਆਪਣੀ ਜਿੰਦਾ ਵਾਰ ਕੇ ਸਾਡੇ ਲਈ ਉਹਨਾਂ ਨੇ ਜ਼ਿੰਦਗੀ ਬਖਸ਼ੀ ਹੈ ਜੀ।
ਤੇਰੀ ਤੇਗ ਤੀਰ ਦੇ ਰਾਗ ਉੱਚੇ, ਤੇਰੇ ਪੁੱਤਾਂ ਨਾਲ ਦੇ ਨਹੀਂ ਫਿਰ ਪੁੱਤ ਹੋਣੇ, ਤੇਰੇ ਪੁੱਤਾਂ ਨਾਲ ਦੇ ਨਹੀਂ ਫਿਰ ਪੁੱਤ ਹੋਣੇ।
ਅਤੇ ਅਸੀਂ ਤਾਂ ਸੋਚ ਵੀ ਨਹੀਂ ਸਕਦੇ ਜੀ ਇਹੋ ਜਿਹਾ ਕਦੇ ਪਰਮਾਤਮਾ ਕਿਸੇ ਪਰ ਟਾਈਮ ਨਾ ਲੈ ਕੇ ਆਵੇ, ਕਿਉਂਕਿ ਆਪਾਂ ਨੂੰ ਮਾੜੀ ਜਿਹੀ ਵੀ ਸੱਟ ਲੱਗਦੀ ਹੈ ਅਤੇ ਆਪਾਂ ਨੂੰ ਬਹੁਤ ਤਕਲੀਫ ਹੁੰਦੀ ਹੈ ਅਤੇ ਆਪਾਂ ਕਿੰਨਾ ਪਰੇਸ਼ਾਨ ਹੋ ਜਾਂਦੇ ਹਾਂ ਜੀ। ਅਤੇ ਉਹਨਾਂ ਨੇ ਤਾਂ ਆਪਣੀਆਂ ਜਾਨਾਂ ਹੱਸ ਹੱਸ ਕੇ ਵਾਰੀਆਂ ਨੇ ਜੀ। ਅਤੇ ਮੇਰੀ ਜਾਂਦੇ ਜਾਂਦੇ ਇੱਕ ਦਿਲ ਦੇ ਵਿੱਚ ਗੱਲ ਇਹ ਆਈ ਸੀਗੀ, ਅਤੇ ਮੈਂ ਰਸਤੇ ਦੇ ਵਿੱਚ ਜਿੰਨੀਆਂ ਵੀ ਦੇਖੀਆਂ ਜੀ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਦੇ ਸ਼ਹੀਦੀਆਂ ਦੀਆਂ, ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੀ ਸ਼ਹੀਦਾਂ ਦੀ ਫੋਟੋਆਂ ਲੱਗੀਆਂ ਹੋਈਆਂ ਜੀ, ਅਤੇ ਬੜੇ ਬੜੇ ਪੋਸਟਰ ਲੱਗੇ ਹੋਏ। ਮੇਰੀ ਚਰਨਾਂ ਦੇ ਵਿੱਚ, ਸਾਰੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਹੈ ਜੀ ਕਿ ਜਿੰਨੇ ਸਤਿਕਾਰ ਨਾਲ, ਜਿੰਨੇ ਆਦਰ ਨਾਲ ਅਸੀਂ ਉਹਨਾਂ ਨੂੰ ਫੋਟੋਆਂ ਨੂੰ ਲਾਇਆ ਹੈ ਜੀ, ਜਿੰਨੇ ਪੋਸਟਰਾਂ ਨੂੰ ਲਾਇਆ ਲੰਗਰਾਂ ਦੇ ਮੂਹਰੇ, ਚਾਹੇ ਅਸੀਂ ਉੱਧਰਲੀ ਸਾਈਡ ਨੂੰ ਜਾਣ ਵਾਲੀ ਸੰਗਤ ਵਾਸਤੇ ਅਸੀਂ ਪੋਸਟਰਾਂ ਨੂੰ ਲਾਇਆ। ਅਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਉਹਨਾਂ ਨੂੰ ਇਸ ਸ਼ਹੀਦੀ ਦਿਹਾੜੇ ਤੋਂ ਬਾਅਦ ਜੀ ਉਤਾਰ ਕੇ ਕਿਤੇ ਨਾ ਕਿਤੇ ਸੇਫ ਜਗ੍ਹਾ ਜ਼ਰੂਰ ਰੱਖਿਆ ਜਾਵੇ ਜੀ, ਕਿਉਂਕਿ ਬਾਅਦ ਦੇ ਵਿੱਚ ਬਹੁਤ ਬੇਅਦਬੀਆਂ ਹੁੰਦੀਆਂ ਨੇ ਜੀ। ਇਹ ਫੋਟੋਆਂ ਲੱਗੀਆਂ ਰਹਿੰਦੀਆਂ ਨੇ ਜੀ, ਉੱਪਰ ਦੀ ਜਾਨਵਰ ਵੀ ਲੰਘਦੇ ਨੇ, ਹਨੇਰੀਆਂ, ਤੂਫਾਨ, ਮੀਂਹ ਵਗੈਰਾ ਆਉਂਦੇ ਨੇ ਜੀ। ਇਹ ਸਾਡੇ ਤੇ ਦੇਸ਼ 'ਤੇ ਪਹਿਲਾਂ ਹੀ ਬਹੁਤ ਪਰਮਾਤਮਾ ਨੇ ਕਿਰਪਾ ਬਖਸ਼ੀ ਹੋਈ ਹੈ ਕਿ ਵੀ ਆਪਾਂ ਸੇਵਾ ਅਤੇ ਸਿਮਰਨ ਆਪਾਂ ਬਹੁਤ ਤਨ ਮਨ ਨਾਲ ਕਰਦੇ ਹਾਂ ਜੀ। ਇਸ ਕਰਕੇ ਜੀ ਵੀ ਆਪਾਂ ਉਹਨਾਂ ਫੋਟੋਆਂ ਦੇ ਵਿੱਚ ਵੀ ਆਪਾਂ ਨੂੰ ਉਹੀ ਪ੍ਰਤੱਖ ਹੀ ਨਜ਼ਰ ਆਉਂਦੇ ਨੇ ਜੀ ਜੋ ਗੁਰਦੁਆਰਾ ਸਾਹਿਬ ਦੇ ਅੰਦਰ ਹੁੰਦਾ ਜੀ, ਅਤੇ ਫੋਟੋਆਂ ਦੇ ਵਿੱਚ ਵੀ ਉਹੀ ਪ੍ਰਤੱਖ ਹੀ ਨੇ ਜੀ, ਉਹਨਾਂ ਨੂੰ ਵੀ ਉਹੀ ਸਤਿਕਾਰ ਦਿੱਤਾ ਜਾਵੇ ਜੀ।
ਤਾਂ ਕਿ ਇਹਨਾਂ ਫੋਟੋਆਂ ਨੂੰ ਆਪਾਂ ਸੇਫ ਜਗ੍ਹਾ ਰੱਖ ਸਕੀਏ ਜੀ। ਅਤੇ ਪਹਿਲੀ ਗੱਲ ਤਾਂ ਮੇਰੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਜੀ ਕਿ ਵੀ ਜ਼ਿਆਦਾ ਪੋਸਟਰ ਨਾ ਲਗਾਏ ਜਾਣ, ਬਸ ਸਿਰਫ ਇੱਕ ਆਪਾਂ ਨੂੰ ਇੱਕ ਸੁਨੇਹਾ ਦਿੱਤਾ ਜਾਵੇ ਜੀ, ਕਿਉਂਕਿ ਪੋਸਟਰਾਂ ਨੂੰ ਲੋਕੀ ਉਤਾਰਦੇ ਨਹੀਂ ਜੀ ਹੈ। ਇਸ ਕਰਕੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦੀ ਹਾਂ ਜੀ ਕਿ ਜਿਸ ਹਿਸਾਬ ਨਾਲ ਆਪਾਂ ਨੇ ਲਾਏ ਨੇ ਜੀ, ਜਿਸ ਸਤਿਕਾਰ ਨਾਲ ਲਾਏ ਨੇ ਪੋਸਟਰ, ਤੇ ਉਸੇ ਹਿਸਾਬ ਨਾਲ ਆਪਾਂ ਉਤਾਰ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਸੇਫ ਜਗ੍ਹਾ ਜ਼ਰੂਰ ਰੱਖੀਏ ਜੀ, ਤਾਂ ਕਿ ਬੇਅਦਬੀ ਨਾ ਹੋ ਸਕੇ। ਅਤੇ ਮੇਰਾ ਕੋਈ ਐਡਾ ਕੋਈ ਮਕਸਦ ਨਹੀਂ ਜੀ ਸੀਗਾ, ਸਿਰਫ ਗੁਰਦੁਆਰਾ ਸਾਹਿਬ ਗਏ ਸੀਗੇ ਮੱਥਾ ਟੇਕਣ ਵਾਸਤੇ। ਮੇਰੀ ਬਸ ਉੱਥੇ ਦੀ ਇੱਕ ਭਾਵਨਾ ਜਾਗੀ ਸੀ ਮਨ ਦੇ ਵਿੱਚ ਕਿ ਜਿੰਨੇ ਅਸੀਂ ਪੋਸਟਰ ਲਾਏ ਨੇ ਜੀ, ਉਹਨਾਂ ਪੋਸਟਰਾਂ ਨੂੰ ਅਸੀਂ ਰਿਸਪੈਕਟਫੁਲੀ ਅਸੀਂ ਉਹਨਾਂ ਨੂੰ ਸੇਫ ਜਗ੍ਹਾ ਰੱਖੀਏ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਬੋਲ ਕੇ ਜੈਕਾਰੇ ਪਿੱਠ ਜ਼ਾਲਮਾਂ ਦੀ ਲਾ ਗਏ, ਕਿਲਾ ਹੰਕਾਰ ਵਾਲਾ ਪਲਾਂ ਵਿੱਚ ਢਾਹ ਗਏ। ਚੀਮੇ ਇੱਕੋ ਦੁਨੀਆ ਤੇ ਸਰਬੰਸ ਵਾਲਾ ਦਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਵਾਹਿਗੁਰੂ। ਝੁਕੇ ਨਹੀਂਓ ਮੌਤ ਮੂਹਰੇ ਉਮਰਾਂ ਦੇ ਨਿੱਕੇ ਸੂਰੇ। ਝੁਕੇ ਨਹੀਂਓ ਮੌਤ ਮੂਹਰੇ ਉਮਰਾਂ ਦੇ ਨਿੱਕੇ ਸੂਰੇ। ਬੋਲੇ ਦਸ਼ਮੇਸ਼ ਨੂਰੇ ਸ਼ਹਾਦਤ ਲਾਸਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਮਖਮਲੀ ਹੱਥ ਤੇ ਫੁੱਲਾਂ ਜਿਹੇ ਪੈਰ ਸੀ, ਠੰਡ ਅਤੇ ਜ਼ੁਲਮ ਦਾ ਸਿਖਰਾਂ ਤੇ ਕਹਿਰ ਸੀ। ਸਿਦਕ ਨੂੰ ਵੇਖ ਇਹ ਇੱਟ ਨੂੰ ਹੈਰਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਦਾਦੇ ਦਾਦੀ ਕੋਲੋਂ ਸਿੱਖ ਧਰਮ ਤੇ ਖੜੇ ਰਹੇ, ਦੇਖ ਇਖਲਾਕ ਐਡਾ ਜ਼ਾਲਮ ਵੀ ਡਰੇ ਰਹੇ। ਖਾ ਕੇ ਹਰਾਮ ਕੀਤਾ ਦੁਨੀਆ ਬੇਗਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਬੋਲ ਕੇ ਜੈਕਾਰੇ ਪਿੱਠ ਜ਼ਾਲਮਾਂ ਦੀ ਲਾ ਗਏ, ਕਿਲਾ ਹੰਕਾਰ ਵਾਲਾ ਪਲਾਂ ਵਿੱਚ ਢਾਹ ਗਏ। ਚੀਮੇ ਇੱਕੋ ਦੁਨੀਆ ਤੇ ਸਰਬੰਸ ਵਾਲਾ ਦਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ। ਨੀਹਾਂ ਵਿੱਚ ਚਿਣੇ ਹੋਏ ਵੀ ਜਿੱਤ ਦੀ ਨਿਸ਼ਾਨੀ ਐ।